ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਿਲ ਨੇ। ਆਓ ਨਾਲ ਮਿਲ ਕੇ ਅੱਜ ਦੇ ਅਹਿਮ ਇਸ਼ੂਜ਼ ਬਾਰੇ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 16 ਫਰਵਰੀ 2017, 5 ਫੱਗਣ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵਿਸ਼ੇਸ਼ ਜਾਣਕਾਰੀ ਲੈਣ ਲਈ, ਸੱਚੀਆਂ ਤੇ ਖਰੀਆਂ ਖਬਰਾਂ ਸੁਣਨ ਲਈ, ਦੇਖਣ ਲਈ ਤੁਸੀਂ ਸਾਡੇ ਇਹਨਾਂ ਗੈਜ਼ਟਸ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ: ਰੋਕੂ, ਜਾਦੂ ਬਾਕਸ, ਸ਼ਾਵਾ, ਸਪੈਕਟਰਮ, ਫੇਸਬੁੱਕ, ਬੈਲ 5 ਕੈਨੇਡਾ, ਆਨਲਾਈਨ ਸਟ੍ਰੀਮਿੰਗ, TV84 ਦੀ ਐਪ ਰਾਹੀਂ, ਗਲੋਬਲ CPN ਦੀ ਐਪ ਰਾਹੀਂ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਪਹਿਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਵੀ ਕਿਤੇ ਕਿਸੇ ਬੇਗੁਨਾਹ ਇਨਸਾਨੀ ਜਾਨ ਦਾ ਜ਼ਿਆ ਹੁੰਦਾ ਹੈ, ਨੁਕਸਾਨ ਹੁੰਦਾ ਹੈ, ਤੇ ਇਹ ਬੜੀ ਦੁੱਖ ਵਾਲੀ ਗੱਲ ਹੁੰਦੀ ਹੈ।
ਜੀ।
ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਪਿਛਲੇ 8-10 ਦਿਨਾਂ 'ਚ ਉੱਪਰੋਂ ਥੱਲੀ ਪੰਜ ਘਟਨਾਵਾਂ ਦਹਿਸ਼ਤਗਰਦੀ ਦੀਆਂ ਵਾਪਰੀਆਂ ਨੇ, ਉਹ ਕੋਇਟੇ 'ਚ ਹੋਏ, ਉਹ ਫਾਟਾ 'ਚ ਹੋਏ, ਜਾਂ ਜਿਵੇਂ ਉਹਨਾਂ ਦੀ ਇੱਕ ਟੀਵੀ ਚੈਨਲ ਸਮੇਂ ਟੀਵੀ ਵੈਨ ਤੇ ਹੋਇਆ ਹਮਲਾ ਜਿਹਦੇ 'ਚ ਮੀਡੀਆ ਦੇ ਲੋਕ ਮਾਰੇ ਗਏ।
ਜੀ।
ਇਸੇ ਤਰ੍ਹਾਂ ਫਿਰ ਲਾਹੌਰ ਦੇ ਵਿੱਚ ਫਾਰਮਾਸਿਸਟ ਦਾ ਜਿਹੜਾ ਇੱਕ ਪ੍ਰੋਟੈਸਟ ਸੀ, ਕੋਈ ਲਾਅ Punjab ਸਰਕਾਰ ਬਣਾ ਰਹੀ ਹੈ ਉਸ ਦੇ ਅਗੇਂਸਟ, ਉਹਦੇ 'ਚ ਜਿਹੜਾ ਮੋਟਰਸਾਈਕਲ ਬੋਰਨ ਬੰਬਰ ਆਇਆ ਔਰ ਉਹਦੇ 'ਚ ਬਹੁਤ ਸਾਰੇ ਮਾਰੇ ਗਏ, ਜਿਨ੍ਹਾਂ 'ਚ DIG, SSP, SP level ਦੇ ਬੰਦੇ, ਸ਼ੀਆ ਮਸੀਤਾਂ ਦੇ ਵਿੱਚ ਹਮਲਿਆਂ ਦੀਆਂ ਖਬਰਾਂ ਨੇ।
ਜੀ।
ਔਰ ਇਹ ਉੱਪਰੋਂ ਥੱਲੀ ਲਾਹੌਰ, ਪਿਸ਼ਾਵਰ, ਫਾਟਾ ਔਰ ਅੱਜ ਜਿਸ ਘਟਨਾ ਨੇ ਦੁਨੀਆ ਭਰ ਦੇ ਵਿੱਚ ਜਿਹੜੀ ਹੈ ਉਹ ਹੈਡਲਾਈਨ ਲਈ ਹੈ, ਉਹ ਸਿੰਧ ਦੇ ਵਿੱਚ ਜਿਹੜੇ ਇੱਕ 13ਵੀਂ ਸਦੀ ਦੇ ਸੂਫੀ ਫਕੀਰ ਹੋਏ ਨੇ ਔਰ ਸ਼ਾਇਦ ਹੀ ਕੋਈ ਜਿਹੜਾ ਰੂਹਾਨੀ ਦੁਨੀਆ 'ਚ ਵੀ ਔਰ ਵੈਸੇ ਵੀ ਜਿਹੜਾ ਮਿਊਜ਼ਿਕ ਨਾਲ ਸੰਬੰਧਿਤ ਹੈ, ਉਸ ਨੂੰ ਜਿਹੜਾ ਦਮਾਦਮ ਮਸਤ ਕਲੰਦਰ ਜਿਹੜਾ ਗੀਤ ਜਿਹੜਾ ਧਮਾਲ ਦੇ ਰੂਪ 'ਚ ਵੀ ਔਰ ਅੱਡ ਅੱਡ ਮਿਊਜ਼ੀਸ਼ੀਅਨਸ ਨੇ, ਈਵਨ ਵੈਸਟਰਨ ਮਿਊਜ਼ੀਸ਼ੀਅਨਸ ਨੇ ਵੀ, ਕਿਉਂਕਿ ਉਹਦੇ 'ਚ ਬੀਟ ਔਰ ਡਿਵੋਸ਼ਨ ਦੋਨੋਂ ਹੀ ਇੰਨੀਆਂ ਤੇਜ਼ ਰਿਮਾਰਕੇਬਲ ਨੇ ਕਿ ਉਹ ਇੱਕਦਮ ਤੁਹਾਨੂੰ ਆਪਣੇ ਆਪ ਉਸ ਦੇ ਵਿੱਚ ਖਿੱਚ ਕੇ ਲੈ ਜਾਂਦਾ।
ਰਿਮਾਰਕੇਬਲ। ਜੀ।
ਔਰ ਉਹਨਾਂ ਦੀ ਦਰਗਾਹ ਜਿਹੜੀ ਕਿ ਸਿੰਧ ਦੇ ਵਿੱਚ ਸਹਿਵਾਨ ਨਾਂ ਦੇ ਥਾਂ ਤੇ ਹੈ, ਜਿੱਥੇ ਕਿ ਇਹ 13ਵੀਂ ਸਦੀ ਦੇ ਫਕੀਰ ਸ਼ਾਹਬਾਜ਼ ਕਲੰਦਰ ਹੋਏ ਨੇ, ਉੱਥੇ ਜਦੋਂ ਕਿ ਵੀਰਵਾਰ ਨੂੰ, ਕਿਉਂਕਿ ਜਿੰਨੀਆਂ ਵੀ ਬਹੁਤ ਸਾਰੀਆਂ ਸੂਫੀਆਂ ਦੇ ਤਕੀਏ ਨੇ ਜਾਂ ਖਾਨਗਾਹ ਵੀ ਉਹਨਾਂ ਨੂੰ ਕਹਿੰਦੇ ਨੇ, ਉਹਨਾਂ 'ਚ ਵੀਰਵਾਰ ਦੀ ਖਾਸ ਅਹਿਮੀਅਤ ਹੁੰਦੀ ਹੈ।
ਜੀ।
ਉਸ ਦਿਨ ਉਹਨਾਂ ਦੇ ਧਮਾਲ ਹੁੰਦੀ ਹੈ, ਕੋਈ ਈਵਨ ਕਵਾਲੀ ਪ੍ਰੋਗਰਾਮ ਹੁੰਦੇ ਨੇ, ਪ੍ਰੇਅਰਸ ਹੁੰਦੀਆਂ ਨੇ।
ਜੀ।
ਸੋ ਕੁੱਲ ਮਿਲਾ ਕੇ ਜਿਹੜੀ ਇੱਕ ਬਹੁਤ ਵੱਡੀ ਗੈਦਰਿੰਗ ਜਿਹੜੀ ਕਿ ਉੱਥੇ ਸੀ, ਔਰ ਜਿਹੜੀਆਂ ਕੁਝ ਰਿਪੋਰਟਸ ਮੈਂ ਦੇਖੀਆਂ ਕਿ ਬੀਬੀਆਂ ਵਾਲੇ ਸੈਕਸ਼ਨ ਚੋਂ ਹੀ ਇਹ ਖਦਸ਼ਾ ਹੈ ਕਿ ਵੀ ਇਹ ਸੁਸਾਈਡ ਬੰਬਰ ਹੈ ਜਿਸ ਨੇ ਆਪਣੇ ਆਪ ਨੂੰ ਬਲੋ ਕੀਤਾ। 100 ਦੇ ਕਰੀਬ ਜਿਹੜੇ ਉਦੋਂ ਤੱਕ ਲੇਟੈਸਟ ਖਬਰਾਂ ਆਈਆਂ ਨੇ, ਮੌਤਾਂ ਹੋ ਚੁੱਕੀਆਂ ਨੇ ਔਰ ਸੈਂਕੜਿਆਂ ਹੋਰ ਜ਼ਖਮੀ ਨੇ, ਕਿਉਂਕਿ ਇਹ ਸਾਰਾ ਸਿੰਧ ਜਦੋਂ ਤੁਸੀਂ ਦੇਖਦੇ ਹੋ, ਡੈਜ਼ਰਟ ਵੀ ਹੈ ਸਿੰਧ ਦਾ ਵੱਡਾ ਹਿੱਸਾ ਔਰ ਕੋਈ ਬਹੁਤੀ ਡਿਵੈਲਪਮੈਂਟ ਵੀ ਨਹੀਂ ਹੋਈ ਹੋਈ, ਔਰ ਈਵਨ ਜਿਹੜਾ ਮੇਨ ਹਸਪੀਟਲ ਹੈ ਉੱਥੋਂ 40-50 ਮੀਲ ਦੂਰ ਹੈ ਔਰ ਬਹੁਤ ਸਾਰੇ ਜਿਹੜੇ ਨੇ ਕੋਈ ਰਾਹ ਦੇ ਵਿੱਚ ਹੀ ਮਰ ਗਏ ਜਾਂ ਕਿੰਨਾ ਕੁ ਜਦੋਂ ਤੁਸੀਂ ਇਸ ਲੈਵਲ ਦੀ ਟ੍ਰੈਜਡੀ ਜਾਂ ਇਸ ਲੈਵਲ ਦੇ ਪ੍ਰਪੋਰਸ਼ਨ ਦੀ ਟ੍ਰੈਜਡੀ ਹੁੰਦੀ ਹੈ ਤੇ ਜਿੰਨੀਆਂ ਮਰਜ਼ੀ ਤੁਹਾਡੀਆਂ ਐਮਰਜੈਂਸੀ ਸਰਵਿਸਿਜ਼ ਵੀ ਹੋਣ, ਅਸੀਂ ਸਾਊਥ ਏਸ਼ੀਆ 'ਚ ਜਾਣਦੇ ਹਾਂ ਕਿ ਕਿੰਨੀਆਂ ਕੁ ਇਫੈਕਟਿਵ ਹੁੰਦੀਆਂ ਨੇ।
ਜੀ। ਜੀ।
ਸੋ ਮਰਨ ਵਾਲਿਆਂ 'ਚ ਵੱਡੀ ਗਿਣਤੀ ਔਰਤਾਂ ਔਰ ਬੱਚਿਆਂ ਦੀ ਵੀ ਹੈ ਔਰ ਅਸੀਂ ਇਸ ਦੇ ਉੱਤੇ ਦੁੱਖ ਦਾ ਵੀ ਇਜ਼ਹਾਰ ਕਰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਕਿਉਂਕਿ ਅਸੀਂ ਖੁਦ ਜੂਨ 84 ਦੀ ਪੀੜ ਨੂੰ ਹੰਢਾਇਆ ਹੋਇਆ ਔਰ ਜਦੋਂ ਧਾਰਮਿਕ ਅਕੀਦਾ ਜਿਸ ਦੇ ਉੱਤੇ ਵੀ ਤੁਹਾਡਾ ਹੋਏ, ਉਸ ਨਾਲ ਭਾਵੇਂ ਕਿਸੇ ਦਾ ਵਿਚਾਰ ਭੇਦ ਵੀ ਹੁੰਦਾ ਹੋਏ, ਪਰ ਜਦੋਂ ਵੀ ਕਿਸੇ ਧਾਰਮਿਕ ਮੁਕਾਮ ਤੇ, ਉਹ ਗੁਰਦੁਆਰਾ ਹੋਏ, ਮੰਦਰ ਹੋਏ, ਮਸਜਿਦ ਹੋਏ, ਚਰਚ ਹੋਏ, ਜਿੱਥੇ ਕਿ ਲੋਕ ਜਿਹੜਾ ਰੱਬ ਨਾਲ ਮਿਲਣ ਦੀ ਗੱਲ, ਇਬਾਦਤ ਦੀ ਗੱਲ ਜਾਂ ਵਰਸ਼ਿਪ ਦੀ ਗੱਲ ਕਰਨ ਲਈ ਜਾਂਦੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਉਣਾ ਇਸ ਤੋਂ ਵੱਧ ਕੇ ਹੋਰ ਘਿਨਾਉਣਾ ਕਰਮ ਕੋਈ ਨਹੀਂ ਹੋ ਸਕਦਾ।
ਜੀ ਜੀ।
ਵੈਸੇ ਤਾਂ ਕਿਤੇ ਵੀ ਕੋਈ ਬੇਗੁਨਾਹ ਮਾਰਿਆ ਜਾਂਦਾ ਹੈ, ਉਹ ਇੱਕ ਕੰਡੈਮਨੇਬਲ ਐਕਟ ਹੈ ਔਰ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਵਰਤਾਰਾ ਇਸ ਵੇਲੇ ਚੱਲ ਰਿਹਾ ਹੈ, ਹਾਲਾਂਕਿ ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਕਿ ਕੌਣ ਇਸ ਸਾਰੇ ਦੇ ਬਿਹਾਈਂਡ ਹੈ ਜਾਂ ਕੀ ਇਹ india ਪਾਕਿਸਤਾਨ ਦੀ ਪ੍ਰੋਕਸੀ ਵਾਰ ਹੈ, ਇੱਕ ਪਾਸੇ ਜਿਹੜੇ ਨੇ ਇੱਥੋਂ ਵਾਲੇ ਉੱਥੇ ਜਾ ਕੇ ਕੀ ਕਰਦੇ ਨੇ, ਉਹ ਕਿਵੇਂ ਰੀਟੈਲੀਏਟ ਕਰਨਗੇ, ਪਰ ਇਹ ਜਿਹੜਾ ਮੁੱਢਲੇ ਤੌਰ ਦੇ ਉੱਤੇ ਇਸ ਖਬਰ ਤੋਂ ਬਾਅਦ ਜਿਹੜਾ ਪਹਿਲਾ ਰਿਐਕਸ਼ਨ ਹੈ, ਸਿੰਧ ਦੇ ਚੀਫ ਮਿਨਿਸਟਰ ਮੁਰਾਦ ਅਲੀ ਸ਼ਾਹ ਨੇ, ਉਹਨਾਂ ਨੇ ਵੀ ਭਾਰਤ ਨੂੰ ਜਿਹੜਾ ਉਹ ਠਹਿਰਾਇਆ ਦੋਸ਼ੀ ਔਰ ਪਾਕਿਸਤਾਨ ਦੇ ਫੌਜੀ ਚੀਫ ਨੇ ਤੇ ਜਿਹੜਾ ਸਿੱਧੇ ਸਿੱਧੇ ਹੀ ਕਿਹਾ ਕਿ ਵੀ ਇਸ ਨੂੰ ਅਸੀਂ ਦੇਖਾਂਗੇ ਕਿ ਵੀ ਇਹ ਕਿਵੇਂ ਸਾਡੇ ਅੰਦਰੂਨੀ ਹਾਲਾਤਾਂ ਦੇ ਵਿੱਚ ਇਹਨਾਂ ਦੀ ਦਖਲਅੰਦਾਜ਼ੀ ਚੱਲ ਰਹੀ ਹੈ ਔਰ ਉਹਨਾਂ ਨੇ ਅਫਗਾਨਿਸਤਾਨ ਦੇ ਨਾਲ ਵੀ ਬਾਰਡਰ ਪੂਰੀ ਤਰ੍ਹਾਂ ਸੀਲ ਕਰਨ ਦੀ ਗੱਲ ਕੀਤੀ ਹੈ, ਇਧਰੋਂ ਕਸ਼ਮੀਰ ਵਾਲੇ ਪਾਸਿਓਂ ਵੀ।
ਜੀ ਬਿਲਕੁਲ ਡਾਕਟਰ ਸਾਹਿਬ। ਜੀ।
ਸੋ ਕੁੱਲ ਮਿਲਾ ਕੇ ਜਦੋਂ ਅਸੀਂ ਈਵਨ ਸ਼ਬਦ ਵੀ ਸੂਫੀ ਦਰਗਾਹ ਜਾਂ ਸੂਫੀ ਸੰਤ ਦੇਖਦੇ ਹਾਂ ਤੇ ਫਿਰ ਸਾਡਾ ਸਿੱਖੀ ਦਾ, ਬੇਸ਼ੱਕ ਅਸੀਂ ਇਸ ਬਹਿਸ ਦੇ ਵਿੱਚ ਨਹੀਂ ਪੈਣਾ ਚਾਹੁੰਦੇ ਜਿਹੜੀ ਕਿ ਇਸਲਾਮ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਉਹਨਾਂ ਦੇ ਉਲਮਾ ਔਰ ਸਕਾਲਰ ਔਰ ਦੂਸਰੇ ਕਿ ਕੀ ਇਸਲਾਮਿਕ ਹੈ ਔਰ ਕੀ ਇਸਲਾਮਿਕ ਨਹੀਂ ਹੈ, ਇਹ ਡਿਬੇਟਸ ਹਮੇਸ਼ਾ ਰਹਿੰਦੀਆਂ ਨੇ।
ਜੀ।
ਪਰ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਅਸੀਂ ਸਾਊਥ ਏਸ਼ੀਆ ਦੇ ਵਿੱਚ ਦੇਖਣਾ ਹੋਏ ਕਿ ਇਸਲਾਮ ਦਾ ਫੈਲਾਅ ਕਿਵੇਂ ਹੋਇਆ, ਬੇਸ਼ੱਕ ਅਸੀਂ ਖਿਲਜੀ ਹੋਣ, ਗੌਰੀ ਹੋਣ ਔਰ ਬਾਅਦ ਦੇ ਵਿੱਚ ਮੁਗਲ ਹੋਣ, ਜਹਾਂਗੀਰ, ਔਰੰਗਜ਼ੇਬ, ਦੂਜੇ ਉਹਨਾਂ ਦੇ ਜ਼ੁਲਮਾਂ ਦੀ ਗੱਲ ਕਰਦੇ ਕਿ ਉਹਨਾਂ ਨੇ ਕਿਵੇਂ ਖਾਸ ਤੌਰ ਤੇ ਪਹਿਲੇ ਦੌਰ 'ਚ ਵੀ ਔਰ ਫਿਰ ਔਰੰਗਜ਼ੇਬ ਦੇ ਦੌਰ 'ਚ, ਜਾਂ ਅਫਗਾਨਿਸਤਾਨ ਤੋਂ ਆਉਣ ਵਾਲੇ ਧਾੜਵੀਆਂ ਦੀ ਗੱਲ, ਉਹ ਭਾਵੇਂ ਮਹਿਮੂਦ ਗਜ਼ਨਵੀ ਦੀ ਹੋਏ, ਉਹ ਜਿਹੜਾ ਉਸ ਤੋਂ ਬਾਅਦ ਅਬਦਾਲੀ ਦੀ ਹੋਏ, ਇਹ ਸਾਰੇ ਦੇ ਨਾਲ ਕਨਵਰਸ਼ਨ, ਜ਼ੁਲਮ ਜੋੜਿਆ ਜਾਂਦਾ ਹੈ।
ਜੀ।
ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਭ ਤੋਂ ਜ਼ਿਆਦਾ ਜੇ ਫੈਲਾਅ ਇਸਲਾਮ ਦਾ ਸਾਊਥ ਏਸ਼ੀਆ, ਜਿਹਨੂੰ ਬਰੇ ਸਗੀਰ ਕਰਕੇ ਕਿਹਾ ਜਾਂਦਾ ਹੈ, ਕੀਤਾ ਤੇ ਉਹ ਸੂਫੀ ਫਕੀਰਾਂ ਨੇ ਕੀਤਾ, ਸੂਫੀ ਸੰਤਾਂ ਨੇ ਕੀਤਾ। ਔਰ ਉਹਨਾਂ ਨੇ ਕੋਈ ਹਥਿਆਰ ਨਹੀਂ ਚੁੱਕਿਆ, ਉਹਨਾਂ ਨੇ ਪਿਆਰ ਦੇ ਨਾਲ, ਜਿਹੜਾ ਸੂਫੀਜ਼ਮ ਦੀ ਰੂਹ ਹੈ ਉਹ ਪਿਆਰ ਹੈ, ਲਵ ਹੈ ਰੱਬ ਦੇ ਨਾਲ ਜਿਹੜਾ ਹੈ।
ਜੀ।
ਔਰ ਉਹਦੇ 'ਚ ਕਈ ਵਾਰ ਕਿਉਂਕਿ ਜਦੋਂ ਤੁਸੀਂ ਪਿਆਰ ਦੀ ਦੁਨੀਆ 'ਚ ਆਉਂਦੇ ਹੋ ਔਰ ਉਹਦੇ 'ਚ ਜਿਹੜਾ ਮਜ਼ਹਬ ਦਾ ਸਟ੍ਰਿਕਟ ਡਿਸਪਲਿਨ ਹੁੰਦਾ ਹੈ, ਕਈ ਵਾਰ ਜਿਵੇਂ ਇਸਲਾਮ ਦੇ ਹਵਾਲੇ ਨਾਲ ਨਮਾਜ਼ ਹੈ, ਰੋਜ਼ੇ ਨੇ, ਹਜ ਹੈ, ਜ਼ਕਾਤ ਹੈ, ਔਰ ਜ਼ਾਹਰ ਹੈ ਵੀ ਕੁਝ ਸੂਫੀਆਂ ਦੇ ਮਾਮਲੇ 'ਚ ਜਿਹੜਾ ਉਹ ਥੋੜ੍ਹੀ ਬਹੁਤ ਲਿਬਰਟੀ ਵੀ ਲੈਂਦੇ ਨੇ ਪਿਆਰ ਦੇ ਰੰਗ 'ਚ ਰੰਗੇ ਹੋਏ ਉਹਨਾਂ ਨੂੰ, ਕਿਉਂਕਿ ਜਿਹੜਾ ਇੱਕ ਦੂਸਰਾ ਆਸਪੈਕਟ ਹੁੰਦਾ ਹੈ, ਜਿਹੜੇ ਲੋਕ ਮਜ਼ਹਬ ਦੇ ਡਿਸਪਲਿਨ ਨੂੰ ਫੋਲੋ ਕਰਦੇ ਨੇ, ਇੱਕ ਪੀਰੀਅਡ ਐਸਾ ਆ ਜਾਂਦਾ ਹੈ ਕਿ ਅਲਟੀਮੇਟਲੀ ਜਿਹੜੀ ਮਜ਼ਹਬ ਦੀ ਸਪਿਰਿਟ ਸੀ, ਰੱਬ ਦੇ ਨਾਲ ਮਿਲਣ ਦੀ ਗੱਲ ਸੀ, ਉਹ ਤਾਂ ਇਸ਼ਕ ਸੀ, ਉਹ ਤਾਂ ਪਿਆਰ ਸੀ।
ਜੀ। ਜੀ।
ਬਹੁਤ ਵਾਰ ਅਸੀਂ ਜਿਹੜੇ ਬਾਹਰਲੇ ਰਿਚੁਅਲ ਨੇ ਜਾਂ ਬਾਹਰਲੇ ਚਿੰਨ੍ਹ ਨੇ ਜਾਂ ਬਾਹਰਲੇ ਕਰਮਕਾਂਡ ਨੇ, ਉਹਨਾਂ ਦੇ ਨਾਲ ਜ਼ਿਆਦਾ ਜੁੜ ਜਾਂਦੇ ਔਰ ਜਿਹੜੀ ਸਪਿਰਿਟ ਹੈ ਮਜ਼ਹਬ ਦੀ ਜਾਂ ਰੱਬ ਨਾਲ ਮਿਲਣ ਦੀ ਗੱਲ ਦੀ, ਉਹ ਦੂਰ ਹੋ ਜਾਂਦੀ। ਔਰ ਇਹ ਗੱਲ ਅੱਜ ਸਾਡੇ ਤੇ ਵੀ ਢੁਕਦੀ ਹੈ। ਜੇ ਅਸੀਂ ਦੇਖੀਏ, ਕਈ ਵਾਰ ਇਹ ਪੁੱਛਿਆ ਵੀ ਜਾਂਦਾ ਹੈ ਕਿ ਜੀ ਬੜੇ ਗੁਰਦੁਆਰੇ ਬਣ ਰਹੇ ਨੇ, ਬੜੇ ਅਖੰਡ ਪਾਠ ਹੁੰਦੇ ਨੇ, ਇੰਨੇ ਕੀਰਤਨ ਦਰਬਾਰ ਕਦੇ ਸਾਰੇ 5 ਸਦੀਆਂ 'ਚ ਨਹੀਂ ਹੋਏ ਹੋਣੇ ਜਿੰਨੇ ਪਿਛਲੇ 20 ਸਾਲ 'ਚ ਹੋਏ ਨੇ। ਇਸ ਸਭ ਦੇ ਬਾਵਜੂਦ ਕੀ ਕਾਰਨ ਹੈ ਕਿ ਸਾਡੀ ਯੰਗਰ ਜਨਰੇਸ਼ਨ ਜਿਹੜੀ ਹੈ ਉਹ ਧਰਮ ਦੇ ਦਾਇਰਾ ਕਾਰ ਚੋਂ ਬਾਹਰ ਜਾ ਰਹੀ ਹੈ? ਇਹੀ ਕਾਰਨ ਦੂਜਿਆਂ ਮਜ਼ਹਬਾਂ ਨੂੰ ਵੀ ਲੱਗਦਾ। ਔਰ ਉਹਦੇ 'ਚ ਇੱਕ ਵੱਡਾ ਕਾਰਨ ਜਿਹੜਾ ਹੈ ਉਹ ਦੰਭ ਹੈ, ਹਿਪੋਕ੍ਰੇਸੀ ਹੈ, ਕਿ ਬਹੁਤ ਵਾਰ ਜਿਸ ਕਿਸਮ ਦਾ ਜੀਵਨ ਅਸੀਂ ਜਿਉਂਦੇ ਹਾਂ ਜਾਂ ਜਿਉ ਰਹੇ ਹੁੰਦੇ ਹਾਂ, ਉਸ ਦੇ ਵਿੱਚ ਉਹਦਾ ਜਿਹੜਾ ਐਸੈਂਸ ਹੈ ਧਰਮ ਦਾ, ਪਿਆਰ, ਉਹ ਮਾਈਨਸ ਹੁੰਦਾ।
ਜੀ।
ਔਰ ਬਾਕੀ ਅਸੀਂ ਹਰ ਚੀਜ਼ ਨੂੰ ਕੀ ਜਿਹੜਾ ਠੀਕ ਹੈ, ਕੀ ਗਲਤ ਹੈ, ਜਾਂ ਇਸਲਾਮ ਦੇ ਵਿੱਚ ਕੀ ਹਲਾਲ ਹੈ, ਕੀ ਹਰਾਮ ਹੈ, ਇਸ ਡਿਬੇਟ ਦੇ ਵਿੱਚ ਜਿਹੜਾ ਬਹੁਤ ਵਾਰ ਸਾਡਾ ਵਕਤ ਜ਼ਾਇਆ ਹੁੰਦਾ। ਔਰ ਇਸਲਾਮ 'ਚ ਜਿਹੜਾ ਸੂਫੀ ਇਸਲਾਮ ਦਾ ਰੋਲ ਹੈ, ਉਹ ਹਜ਼ਰਤ ਸਾਹਿਬ ਤੋਂ ਫੌਰਨ ਬਾਅਦ ਹੀ ਸ਼ੁਰੂ ਹੋ ਜਾਂਦਾ ਹੈ। ਹਾਲਾਂ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਟਕਰਾਅ ਦੀ ਲਾਈਨ ਵੀ ਰਹੀ ਹੈ।
ਜੀ।
ਹੁਣ ਜਦੋਂ ਅਸੀਂ ਇਹ ਸ਼ਾਹਬਾਜ਼ ਕਲੰਦਰ ਦੀ ਗੱਲ ਕਰਦੇ ਹਾਂ, ਸੋ ਇਹ ਜਿਹੜਾ ਗੀਤ ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਇਹ ਇਸ ਨੂੰ ਕੰਪੋਜ਼ ਕੀਤਾ ਖੁਸਰੋ ਨੇ। ਹੁਣ ਖੁਸਰੋ ਜਿਹੜਾ ਹੈ, ਇਹ ਦਿੱਲੀ ਦੇ ਵਿੱਚ ਮੁਗਲਿਆ ਪੀਰੀਅਡ ਅਮੀਰ ਖੁਸਰੋ ਕਰਕੇ, ਔਰ ਅਮੀਰ ਖੁਸਰੋ ਨੂੰ ਉਰਦੂ ਪੋਇਟਰੀ ਦਾ ਪਿਤਾਮਾ ਮੰਨਿਆ ਜਾਂਦਾ ਹੈ, ਓਕੇ, ਵੀ ਉਸ ਨੇ ਸ਼ੁਰੂਆਤ ਕੀਤੀ। ਨਿਜ਼ਾਮੁਦੀਨ ਔਲੀਆ, ਜਿਨ੍ਹਾਂ ਦੀ ਦਰਗਾਹ ਦਿੱਲੀ ਦੇ ਵਿੱਚ ਹੈ, ਉੱਥੇ ਉਹ ਵਿਜ਼ਟਰ ਸੀ, ਉਹਨਾਂ ਦੇ ਨਾਲ ਪਿਆਰ ਕਰਦੇ ਸੀ।
ਜੀ।
ਔਰ ਇਹ ਉਹੀ ਪੀਰੀਅਡ ਹੈ ਕਿ ਸ਼ਾਹਬਾਜ਼ ਕਲੰਦਰ ਵੀ 13ਵੀਂ ਸਦੀ ਦੇ ਵਿੱਚ ਆ ਕੇ ਸਿੰਧ ਦੇ ਵਿੱਚ ਸੈਟਲ ਹੁੰਦੇ ਨੇ। ਔਰ ਜਦੋਂ ਅਸੀਂ ਇਹਨਾਂ ਦਾ ਸੂਫੀ ਇਸਲਾਮ ਦੀ ਹਿਸਟਰੀ ਦੇਖਦੇ ਹਾਂ, ਇਹ ਉਹੀ ਪੀਰੀਅਡ ਹੈ ਕਿ ਰੂਮੀ, ਜਿਹੜਾ ਕਿ ਈਰਾਨ ਦਾ ਬਹੁਤ ਵੱਡਾ ਮਿਸਟਿਕ ਹੋਇਆ, ਬਹੁਤ ਵੱਡਾ ਸੂਫੀ ਫਕੀਰ ਹੋਇਆ, ਔਰ ਜੇ ਈਵਨ ਪਾਕਿਸਤਾਨ ਦੇ ਬਾਨੀ ਅਲਾਮਾ ਇਕਬਾਲ, ਜਿਨ੍ਹਾਂ ਦੇ ਅੰਦਰ ਜ਼ਾਹਰਾ ਤੌਰ ਦੇ ਉੱਤੇ ਉਹ ਇਸ਼ਕ ਦੀ ਗੱਲ ਦੀ ਸਿਖਰ ਸੀ, ਉਹਨਾਂ ਦੇ ਉੱਤੇ ਵੀ ਜਿਹੜਾ ਸਭ ਤੋਂ ਜ਼ਿਆਦਾ ਪ੍ਰਭਾਵ ਸੀ ਉਹ ਰੂਮੀ ਦਾ ਸੀ। ਹੁਣ ਰੂਮੀ ਈਰਾਨ ਦੇ ਵਿੱਚ ਨੇ, ਇਹ ਸ਼ਾਹਬਾਜ਼ ਕਲੰਦਰ ਜਿਹੜੇ ਨੇ 13ਵੀਂ ਸਦੀ ਦੇ ਵਿੱਚ ਇਹ ਸਿੰਧ ਦੇ ਵਿੱਚ ਇਹਨਾਂ ਨੇ ਜਿਹੜਾ ਇਸ ਪਿਆਰ ਦੇ ਸੁਨੇਹੇ ਨੂੰ ਦਿੱਤਾ ਹੈ। ਔਰ ਇੱਧਰ ਜਿਹੜੇ ਖੁਸਰੋ ਹੈ, ਉਹ ਉਹਨਾਂ ਦੇ ਰਿਸਪੈਕਟ ਦੇ ਵਿੱਚ ਇਸ ਗੀਤ ਨੂੰ ਕੰਪੋਜ਼ ਕਰਦੇ ਨੇ।
ਜੀ।
ਬਾਅਦ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਨੇ 18ਵੀਂ ਸਦੀ 'ਚ ਇਸ ਗੀਤ ਦੇ ਵਿੱਚ ਹੀ ਥੋੜ੍ਹੀ ਬਹੁਤ ਤਬਦੀਲੀ ਕਰਕੇ ਉਹ ਵੀ ਪਪੂਲਰ ਹੋਇਆ। ਪਰ ਇਹ ਆਪਣੇ ਆਪ ਦੇ ਵਿੱਚ ਜਿਹੜਾ ਹੈ, ਅਲਟੀਮੇਟਲੀ ਜਦੋਂ ਅਸੀਂ ਸੂਫੀਆਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਜੀਵਨ ਦੇ ਵਿੱਚ ਸਾਦਗੀ ਸੀ। ਔਰ ਜਦੋਂ ਤੁਸੀਂ ਉਸ ਬਰੇ ਸਗੀਰ 'ਚ, ਸਾਊਥ ਏਸ਼ੀਆ 'ਚ ਜ਼ਾਤ ਪਾਤੀ ਨਫ਼ਰਤ ਦੀ ਗੱਲ ਕਰਦੇ ਹੋ, ਮਨੁੱਖ ਨੂੰ ਮਨੁੱਖ ਨਾਲੋਂ ਵੰਡਣ ਦੀ ਗੱਲ ਕਰਦੇ ਹੋ, ਤੇ ਇਹ ਸੂਫੀ ਸਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਸ ਜ਼ਾਤ ਪਾਤ ਦੀ ਗੱਲ ਨੂੰ ਪਾਸੇ ਰੱਖ ਕੇ ਹਰ ਇੱਕ ਦੇ ਲਈ ਉਹ ਦਰਗਾਹ ਖੁੱਲ੍ਹੀ ਹੁੰਦੀ ਸੀ।
ਜੀ।
ਇਹੀ ਕਾਰਨ ਹੈ ਕਿ ਜਦੋਂ ਤੁਸੀਂ ਕਿਸੇ ਵੀ ਸਿੰਧੀ ਨੂੰ ਮਿਲਦੇ ਹੋ ਤੇ ਜਿਹੜਾ ਈਵਨ ਪ੍ਰੈਕਟਿਸਿੰਗ ਸਿੰਧੀ ਵੀ ਹੈ, ਉਹ ਉਹਨੂੰ ਝੂਲੇ ਲਾਲ ਜਾਂ ਸ਼ਾਹਬਾਜ਼ ਕਲੰਦਰ ਕਰਕੇ ਉਨਾ ਹੀ ਰਿਸਪੈਕਟ ਦਿੰਦੇ ਨੇ। ਔਰ ਮੈਂ ਕਈ ਵਾਰੀ ਜਿਹੜੇ ਕੁਝ ਸਿੰਧੀ ਗੁਰਬਾਣੀ ਨਾਲ ਜੁੜੇ ਹੋਏ ਨੇ ਜਾਂ ਕੀਰਤਨ, ਉਹਨਾਂ ਦੇ ਵਿੱਚ ਜਦੋਂ ਤੁਸੀਂ ਉਹਨਾਂ ਦੀਆਂ ਬਹੁਤ ਸਾਰੀਆਂ ਕਲੋਜ਼ ਰਸਮਾਂ ਦੇਖਦੇ ਹੋ ਤੇ ਉਹਦੇ 'ਚ ਤੁਹਾਨੂੰ ਸੂਫੀਆਂ ਦਾ ਅਮਲ ਵੀ ਨਜ਼ਰ ਆਉਂਦਾ ਹੈ, ਆਪਣਾ ਹਿੰਦੂਤਵਾ ਦਾ ਪਾਰਟ ਵੀ ਕੁਛ ਨਾ ਕੁਛ ਬਚਿਆ ਨਜ਼ਰ ਆਉਂਦਾ ਹੈ।
ਜੀ।
ਸੋ ਕੁੱਲ ਮਿਲਾ ਕੇ ਸੂਫੀ ਜਿਹੜੇ ਨੇ ਇਹ ਇੱਕ ਬੌਂਡ ਵੀ ਸਨ, ਇੱਕ ਪੁਲ ਵੀ ਸਨ। ਔਰ ਜਦੋਂ ਸੂਫੀ ਮਤ ਦਾ ਉੱਥੇ ਵਿਕਾਸ ਹੋ ਰਿਹਾ ਸੀ, ਉਦੋਂ ਅਜੇ ਗੁਰੂ ਨਾਨਕ ਸਾਹਿਬ 15ਵੀਂ ਸਦੀ ਚ ਆਏ ਨੇ 1469 ਚ।
ਇਹ ਉਸ ਤੋਂ ਪਹਿਲਾਂ ਦੀਆਂ ਗੱਲਾਂ ਨੇ ਕਿ ਇਹਨਾਂ ਦੇ ਵਿੱਚ ਨਫ਼ਰਤ ਨਾਂ ਦੀ ਕੋਈ ਚੀਜ਼ ਨਹੀਂ ਸੀ। ਬੇਸ਼ੱਕ ਧੁਰਾ ਇਸਲਾਮ ਸੀ, ਅਲਟੀਮੇਟਲੀ ਇੱਕ ਰੱਬ ਦੀ ਗੱਲ ਸੀ, ਵਹਾਦਤ ਦੀ ਗੱਲ ਸੀ, ਲੇਕਿਨ ਉਸ ਦੇ ਵਿੱਚ ਕੋਈ ਜ਼ਾਤ ਪਾਤ, ਕੋਈ ਮਜ਼ਹਬ ਦਾ ਵਖਰੇਵਾਂ ਨਹੀਂ ਸੀ ਔਰ ਉਹਨਾਂ ਨੇ ਖੁੱਲੀਆਂ ਬਾਹਾਂ ਦੇ ਨਾਲ ਜਿਹੜਾ ਉਹ ਹਰ ਇੱਕ ਨੂੰ ਆਪਣੇ ਗਲ ਨਾਲ ਲਾਇਆ।
ਜੀ
ਔਰ ਇਹੀ ਕਾਰਨ ਹੈ ਜਦੋਂ ਅਸੀਂ ਸਿੱਖੀ ਦੇ ਵਿੱਚ ਪੰਗਤ ਦੀ ਗੱਲ ਕਰਦੇ ਹਾਂ, ਲੰਗਰ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਸੋ ਸੂਫੀਆਂ ਦੀਆਂ ਦਰਗਾਹਾਂ ਦੇ ਉੱਤੇ ਬਿਫੋਰ 2-3 ਸਦੀਆਂ ਪਹਿਲਾਂ ਜਿਹੜਾ ਦੇਗਾਂ ਪੱਕਣੀਆਂ ਜਾਂ ਉਸ ਦੇ ਵਿੱਚ ਸਭ ਨੇ ਉਸ ਦਾ ਹਿੱਸਾ ਵੀ ਪਾਉਣਾ, ਖਾਣਾ ਵੀ, ਟੁਗੇਦਰਨੈਸ।
ਜੀ
ਸੋ ਉਹ ਟੁਗੇਦਰਨੈਸ ਬੇਸ਼ੱਕ ਇਸਲਾਮ ਦੇ ਵਿੱਚ ਬਰਾਬਰੀ ਦੀ ਗੱਲ, एक ही सफ में खड़े हो गए सब महमूदो अयाज़, फिर कोई बंदा रहा ना बंदा नवाज़। ਇਸਲਾਮ ਦੀ ਸਪਿਰਿਟ ਇਕੁਆਲਿਟੀ ਸੀ, ਲੇਕਿਨ ਕਿਉਂਕਿ ਦੂਸਰੇ ਪਾਸੇ ਜਿਹੜਾ ਇਸਲਾਮ ਦਾ ਇੰਟਰਪ੍ਰੇਟਰ ਕਾਜ਼ੀ ਜਾਂ ਮੁੱਲਾ ਜਾਂ ਜਿਹੜੇ ਥੋੜੇ ਬਹੁਤ ਹਾਰਡ ਲਾਈਨ, ਜਿਹਨਾਂ ਨੂੰ ਅੱਜ ਵਹਾਬੀ ਦੇ ਤੌਰ ਦੇ ਉੱਤੇ ਵੀ ਕਈ ਵਾਰ ਕਿਹਾ ਜਾਂਦਾ, ਮੈਂ ਅਗੇਨ ਮੈਂ ਕਿਸੇ ਕੋਈ ਲੇਬਲ ਕਿਸੇ ਤੇ ਨਹੀਂ ਲਾਣਾ ਚਾਹੁੰਦਾ ਕਿਉਂਕਿ ਹਰ ਇੱਕ ਦੀ ਇੱਕ ਆਪਣੀ ਇੰਟਰਪ੍ਰੀਟੇਸ਼ਨ ਹੈ, ਲੇਕਿਨ ਉਹ ਪਾਰਟ ਸੀ ਕਿ ਜਿਨ੍ਹਾਂ ਨੇ ਬੜੀ ਸਖਤ ਲਾਈਨ ਖਿੱਚੀ ਹੋਈ ਸੀ ਮੋਮਨ ਔਰ ਕਾਫਰ ਦੀ, ਉਹਨਾਂ ਦੀ ਇੰਟਰਪ੍ਰੀਟੇਸ਼ਨ ਬੜੀ ਸਖਤ ਲਾਈਨ ਦੇ ਉੱਤੇ ਸੀ।
ਜੀ
ਔਰ ਸੂਫੀ ਬੇਸ਼ੱਕ ਇਸਲਾਮ ਦੀ ਸਪਿਰਿਟ ਨੂੰ ਕੈਰੀ ਕਰਦੇ ਸੀ, ਇਸਲਾਮ ਦਾ ਸਿੰਬੋਲਿਜ਼ਮ ਵੀ ਕੈਰੀ ਕਰਦੇ ਸੀ। ਔਰ ਜੇ ਅੱਜ ਵੀ ਅਸੀਂ ਦੇਖਦੇ ਹਾਂ ਅਲਟੀਮੇਟਲੀ ਜਿਵੇਂ ਇਸਤਨਬੁਲ ਦੇ ਵਿੱਚ ਜਿਹੜੇ ਉਸ ਪੀਰੀਅਡ ਤੋਂ ਹੀ ਚਲੇ ਆ ਰਹੇ ਵਰਲਿੰਗ ਫਕੀਰ ਨੇ, ਉਹ ਘੁੰਮਦੇ ਨੇ, ਜਿਵੇਂ ਈਵਨ ਧਮਾਲ ਪਾਣਾ ਵੀ ਜਾਂ ਤੁਸੀਂ ਦੇਖਦੇ ਹੋ ਕਿ ਔਰ ਉਹਨਾਂ 'ਚ ਹੁੰਦਾ ਉਹੀ ਹੈ ਅੱਲਾਹੂ ਅੱਲਾਹੂ ਅੱਲਾਹੂ। ਸੋ ਜਿਹੜੀ ਗੱਲ ਹੈ ਉਹ ਰੱਬ ਦੇ ਨਾਲ ਹੀ ਸੀ, ਰੱਬ ਦੇ ਇਸ਼ਕ ਦੀ ਸੀ, ਪਰ ਉਸ ਇਸ਼ਕ ਦੇ ਵਿੱਚ ਬੇਹਾਲੀ ਹੋ ਜਾਣਾ, ਉਸ ਦੇ ਵਿੱਚ ਈਵਨ ਸੁੱਧ ਬੁੱਧ ਖੋ ਦੇਣਾ ਔਰ ਆਪਣਾ ਆਪਾ ਜਿਹੜਾ ਸਿਰਫ ਤੇ ਸਿਰਫ ਉਸ ਰੱਬ ਦੇ ਹਵਾਲੇ ਕਰਨਾ।
ਜੀ
ਹਾਲਾਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਦਾ ਕਲਾਮ, ਹੁਣ ਬਾਬਾ ਫਰੀਦ ਸ਼ੱਕਰਗੰਜ ਜਿਹੜੇ ਕਿ 13ਵੀਂ ਸਦੀ ਦੇ ਵਿੱਚ ਹੀ ਹੋਏ ਨੇ, ਸ਼ੱਕਰਗੰਜ ਪਾਕਪਟਨ ਦੇ ਮੁਕਾਮ ਦੇ ਉੱਤੇ, ਹੁਣ ਉਹਨਾਂ ਨੂੰ ਵੀ ਅਸੀਂ ਸੂਫੀ ਇਸਲਾਮ ਨਾਲ ਜੋੜ ਕੇ ਦੇਖਦੇ ਹਾਂ, ਪਰ ਜਿਹੜੀ ਗੱਲ ਮੋਰ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਹਵਾਲੇ ਨਾਲ ਜਾਂ ਸਿੱਖੀ ਦੇ ਵਿੱਚ ਅਡਾਪਟ ਹੋਈ ਸੂਫੀਆਂ ਨਾਲ ਸੰਬੰਧਾਂ 'ਚ, ਉਹਦੇ 'ਚ ਸੀ ਜਿਹਦੇ 'ਚ ਬੇਸਿਕ ਡਿਸਪਲਿਨ ਵੀ ਸੀ।
ਜੀ
ਇਹ ਨਹੀਂ ਸੀ ਕਿ ਵੀ ਤੁਸੀਂ ਦੂਸਰੇ, ਔਰ ਇਹੀ ਕਾਰਨ ਹੈ ਜਦੋਂ ਅਸੀਂ ਬਾਬਾ ਫਰੀਦ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦੇਖਦੇ ਹਾਂ ਕਿ ਉੱਠ ਫਰੀਦਾ ਉਜੂ ਸਾਜ਼ ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ।
ਜੀ
ਹੁਣ ਇਹਦੇ 'ਚ ਜ਼ਾਹਰ ਹੈ ਕਿ ਵੀ ਸਵੇਰੇ ਉੱਠਣਾ, ਜਿਵੇਂ ਪੰਜ ਨਮਾਜ਼ਾਂ ਦੀ ਗੱਲ ਹੈ, ਉਜੂ ਕਰਨਾ ਔਰ ਨਮਾਜ਼ ਪੜ੍ਹਨੀ। ਔਰ ਬਾਬਾ ਫਰੀਦ ਕਹਿੰਦੇ ਨੇ ਕਿ ਵੀ ਜਿਹੜਾ ਸਿਰ ਰੱਬ ਦੀ ਰਿਸਪੈਕਟ ਦੇ ਵਿੱਚ ਜਾਂ ਸਿਜਦੇ ਦੇ ਵਿੱਚ, ਜੋ ਨਮਾਜ਼ ਦਾ ਹਿੱਸਾ ਇੱਕ ਸਿਜਦਾ ਹੁੰਦਾ ਹੈ, ਨਹੀਂ ਝੁਕਦਾ, ਉਹ ਸਿਰ ਲੱਥ ਜਾਣ ਦੇ ਕਾਬਲ ਹੈ। ਹੁਣ ਜਾਂ ਜਦੋਂ ਅਸੀਂ ਬਾਬਾ ਫਰੀਦ ਦਾ ਹੀ ਦੇਖਦੇ ਹਾਂ ਕਿ ਭਾਈ ਇਹ ਨਾ ਭਲੀ ਰੀਤ ਕਬਹੂ ਚਾ ਫਰੀਦਾ ਬੇਨਵਾਜ਼ਾ ਕੁੱਤਿਆ, ਇਹ ਨਾ ਭਲੀ ਰੀਤ, ਕਬਹੂ ਚੱਲ ਨਾ ਆਇਓ ਪੰਜੇ ਵਕਤ ਮਸੀਤ। ਕਿ ਹੇ ਫਰੀਦ, ਤੂੰ ਨਮਾਜ਼ ਨਹੀਂ ਪੜ੍ਹ ਰਿਹਾ, ਤੂੰ ਕੁੱਤੇ ਔਰ ਤੂੰ ਪੰਜ ਵੇਲੇ ਮਸੀਤ 'ਚ ਨਮਾਜ਼ ਪੜ੍ਹਨ ਨਹੀਂ ਆਇਆ।
ਜੀ।
ਹੁਣ ਇੱਕ ਪਾਸੇ ਡਿਸਪਲਿਨ ਇਸਲਾਮ ਦਾ, ਔਰ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਉਹਨਾਂ ਦਾ ਕਲਾਮ ਹੈ, ਡਿਸਪਲਿਨ ਇਹ ਹੈ, ਪਰ ਦੂਸਰੇ ਪਾਸੇ ਓਪਨਨੈਸ ਹੈ, ਇਨਸਾਨੀਅਤ ਦੀ ਗੱਲ ਹੈ। ਔਰ ਦੂਸਰਾ, ਔਰ ਇਸੇ ਲਈ ਜੇ ਬਾਬਾ ਫਰੀਦ ਸ਼ਕਰਗੰਜ ਦੀ ਬਾਣੀ ਉਹਨਾਂ ਦੇ ਜਿਹੜੇ ਜਾਨਸ਼ੀਨ ਸੀ ਉਹਨਾਂ ਤੋਂ ਗੁਰੂ ਨਾਨਕ ਸਾਹਿਬ ਲੈ ਕੇ ਆਏ, ਤੇ ਫਿਰ ਅਸੀਂ ਸੂਫੀ ਇਸਲਾਮ ਨਾਲ ਜਦੋਂ ਸਿੱਖੀ ਦੀ ਸਾਂਝ ਦੀ ਗੱਲ ਕਰਦੇ ਤੇ ਗੁਰੂ ਅਰਜਨ ਸਾਹਿਬ ਨੇ ਸਾਈਂ ਮੀਆਂ ਮੀਰ ਨੂੰ ਸੱਦਿਆ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਦੇ ਲਈ। ਹੁਣ ਇਹ ਜਿਹੜੀ ਸਾਂਝ ਹੈ ਦੋ ਮਜ਼ਹਬਾਂ ਦੀ, ਹੁਣ ਸਾਈਂ ਮੀਆਂ ਮੀਰ ਕੋਈ ਛੋਟੀ ਹਸਤੀ ਨਹੀਂ ਸਨ। ਸੋ ਸਿੱਖੀ ਦੇ ਲਈ, ਸਾਡੇ ਲਈ ਇਹ ਸਮਝਣਾ ਸੌਖਾ ਹੈ ਕਿ ਭਾਈ ਇਹ ਕੀ ਹੈ, ਜਿਹੜੀ ਜਦੋਂ ਅਸੀਂ ਲਿਬਰਲ ਟ੍ਰੈਡੀਸ਼ਨ ਦੀ ਗੱਲ ਕਰਦੇ ਹਾਂ, ਕਿਉਂਕਿ ਸਿੱਖ ਧਰਮ ਆਪਣੇ ਆਪ ਦੇ ਵਿੱਚ ਉਸ ਲਿਬਰਟੀ ਦਾ ਐਮਬੋਡੀਮੈਂਟ ਹੈ। ਪਰ ਇਹ ਜੋ ਵਰਤਾਰਾ ਅੱਜ ਪਾਕਿਸਤਾਨ ਦੇ ਵਿੱਚ, ਖਾਸ ਤੌਰ ਤੇ ਉਹ ਸ਼ੀਆ ਮਸੀਤਾਂ ਹੋਣ, ਦਰਗਾਹ ਹੋਣ, ਸਕੂਲ ਦੇ ਵਿਦਿਆਰਥੀ ਟਾਰਗੇਟ ਹੋਣ, ਮੀਡੀਆ ਪਰਸਨ ਟਾਰਗੇਟ ਹੋਣ, ਜਾਂ ਆਮ ਬਾਜ਼ਾਰ ਦੇ ਵਿੱਚ ਤੁਸੀਂ ਜਾ ਕੇ ਜਿਵੇਂ ਕੋਇਟੇ ਔਰ ਸਾਰੀਆਂ ਥਾਵਾਂ ਦੇ ਉੱਤੇ ਬਲੋਚਿਸਤਾਨ 'ਚ ਚੱਲ ਰਿਹਾ, ਇਹ ਬੇਸ਼ੱਕ ਜਿਵੇਂ ਇਸ ਘਟਨਾ ਦੀ ਜ਼ਿੰਮੇਵਾਰੀ ਵੀ ਇਸਲਾਮਿਕ ਸਟੇਟ ਨੇ ਲਈ, ਪਰ ਹੁਣ ਤੁਸੀਂ ਜਦੋਂ ਬਹੁਤ ਸਾਰੀਆਂ ਚੀਜ਼ਾਂ ਦੀ ਟਾਈਮਿੰਗ ਦੇਖਦੇ ਹੋ, ਇੱਕ ਪਾਸੇ ਇਹਨਾਂ ਮੁਲਕਾਂ ਦੇ ਵਿੱਚ, ਖਾਸ ਤੌਰ ਤੇ ਅਮਰੀਕਾ ਦੇ ਵਿੱਚ ਇਸ ਗੱਲ ਦਾ ਜ਼ੋਰ ਲੱਗਾ ਹੋਇਆ ਹੈ ਭਾਰਤੀ ਜਿਹੜੇ ਲੌਬਿਸਟ ਨੇ ਕਿ ਪਾਕਿਸਤਾਨ ਨੂੰ ਸੱਤਾਂ ਮੁਲਕਾਂ ਦੇ ਨਾਲ ਦਹਿਸ਼ਤਗਰਦ ਮੁਲਕ ਬਣਾਓ।
ਜੀ। ਜੀ।
ਦੂਸਰੇ ਪਾਸੇ ਅਸੀਂ ਇਹ ਦੇਖਦੇ ਹਾਂ ਕਿ ਪਾਕਿਸਤਾਨ ਦਾ ਇਸ ਹਵਾਲੇ ਨਾਲ ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ ਦੇ ਨਾਲ ਉਹਨਾਂ ਦੀ ਇਕਨੋਮਿਕਲ ਸਿਚੁਏਸ਼ਨ ਵਿੱਚ ਜਿਹੜੀ ਹੈ ਰਿਮਾਰਕੇਬਲ ਅੱਗੋਂ ਜਿਹੜੀ ਹੈ ਪ੍ਰੋਗਰੈਸ ਹੋਣ ਦੀ ਸੰਭਾਵਨਾ, ਔਰ ਇੱਕ ਰਿਪੋਰਟ ਜਿਹੜੀ ਕਿ ਅੱਜ ਹੀ ਇਸ ਪੱਖ ਤੋਂ ਆਈ ਹੈ, ਉਹਦਾ ਅਸੀਂ ਜ਼ਿਕਰ ਵੀ ਕਰਾਂਗੇ ਕਿ ਪਾਕਿਸਤਾਨ ਦੀ ਇਕਨੋਮੀ ਕਿਵੇਂ ਗਰੋਥ ਵੱਲ ਹੈ ਔਰ ਈਵਨ india ਜਿਹੜਾ ਬਿਲੋ ਬੰਗਲਾਦੇਸ਼ ਔਰ ਦੂਸਰੇ ਪਾਕਿਸਤਾਨ ਵਰਗੇ ਮੁਲਕਾਂ ਦੇ। ਹੁਣ ਇਸ ਸਾਰੇ ਚੋਂ ਔਰ ਜੋ ਕਸ਼ਮੀਰ 'ਚ ਚੱਲ ਰਿਹਾ, ਕਸ਼ਮੀਰ ਦੇ ਵਿੱਚ ਜ਼ਾਹਰ ਹੈ ਕਿ ਇੱਕ ਕੱਲ੍ਹ ਅਸੀਂ ਜ਼ਿਕਰ ਕੀਤਾ ਸੀ ਕਿ ਕਿਵੇਂ ਉੱਥੇ ਇੰਡੀਜੀਨਸ ਮੂਵਮੈਂਟ ਹੈ ਔਰ ਕਿਵੇਂ ਇਹਨਾਂ ਦੇ ਫੌਜੀ ਜਨਰਲ ਰਾਵਤ ਨੇ, ਔਰ ਅੱਜ ਈਵਨ ਨੈਸ਼ਨਲ ਕਾਨਫਰੰਸ ਨੇ ਵੀ ਕੰਡੈਮ ਕੀਤਾ ਹੈ, ਟ੍ਰਿਬਿਊਨ ਨੇ ਵੀ ਐਡੀਟੋਰੀਅਲ ਲਿਖਿਆ ਹੈ ਕਿ ਜੀ ਜਿਹੜਾ ਫੌਜੀ ਚੀਫ ਆ ਉਹ ਕਹਿ ਰਿਹਾ ਜੀ ਅਸੀਂ ਸਿਵਲੀਅਨਸ ਨੂੰ ਸਬਕ ਸਿਖਾ ਦਿਆਂਗੇ, ਅਸੀਂ ਉਹਨਾਂ ਦੇ ਪਿੱਛੇ ਜਾਵਾਂਗੇ, ਜਿਹੜਾ ਤਿਰੰਗੇ ਨੂੰ ਸਲਾਮ ਨਹੀਂ ਕਰੇਗਾ ਜਾਂ ਪਾਕਿਸਤਾਨ ਦਾ ਝੰਡਾ ਲਹਿਰਾਏਗਾ ਅਸੀਂ।
ਜੀ।
ਉਹਨਾਂ ਨੇ ਕਿਹਾ ਜੀ ਫੌਜ ਦਾ ਕੰਮ ਇਹ ਕੰਮ ਕਰਨਾ। ਸੋ ਜ਼ਾਹਰ ਹੈ ਵੀ ਕਿਤੇ ਨਾ ਕਿਤੇ ਜਿਹੜੀ ਕਸ਼ਮੀਰ ਦੀ ਸਿਚੁਏਸ਼ਨ ਇਹਨਾਂ ਦੇ ਹੱਥਾਂ ਚੋਂ ਨਿਕਲ ਰਹੀ ਹੈ ਔਰ ਜੋ ਇੰਟਰਨੈਸ਼ਨਲੀ ਇਹਨਾਂ ਦੀ ਫਰਸਟ੍ਰੇਸ਼ਨ ਹੈ ਕਿ ਇਹਦੇ ਬਾਵਜੂਦ ਕਿ ਸਮਝਦੇ ਸੀ ਕਿ ਡੋਨਲਡ ਟਰੰਪ, ਜਿਹਦੇ ਤੇ ਹਿੰਦੂ ਫੈਡਰੇਸ਼ਨ ਇੱਥੋਂ ਦੀ ਇਹਨਾਂ ਨੇ ਇੰਨਾ ਸਟੇਕ ਲਾਇਆ ਕਿ ਇਹ ਪਾਕਿਸਤਾਨ ਨੂੰ ਕਾਰਨਰ ਕਰਨਗੇ, ਪਰ ਪਾਕਿਸਤਾਨ ਚਾਈਨਾ ਰਿਲੇਸ਼ਨਸ਼ਿਪ ਹੋਰ ਸੀਮੈਂਟ ਹੋਈ ਇਕਨੋਮਿਕਲ ਕੋਰੀਡੋਰ ਨਾਲ, ਪਾਕਿਸਤਾਨ ਰਸ਼ੀਆ ਰਿਲੇਸ਼ਨਸ਼ਿਪ ਹੋਰ ਸੀਮੈਂਟ ਹੋਈ।
ਜੀ।
ਸੋ ਇਹ ਜਦੋਂ ਅਸੀਂ ਦੇਖਦੇ ਹਾਂ ਕਿ ਵੀ ਇਹ ਸੀਰੀਜ਼ ਆਫ ਬੰਬ ਬਲਾਸਟ ਨਹੀਂ। ਔਰ ਉਹਨੂੰ ਇਸਲਾਮਿਕ ਸਟੇਟ ਦੇ ਖਾਤੇ 'ਚ ਪਾਉਣ ਦੀ ਜਿਹੜੀ ਗੱਲ ਹੈ, ਕਿਉਂਕਿ ਇਹੀ ਮੈਸੇਜ ਦੇਣਾ ਚਾਹੋ, ਜੇ ਟਰੰਪ ਕਹਿੰਦਾ ਹੈ ਕਿ ਜੀ ਅਸੀਂ ਜਿਹੜਾ ਇਸਲਾਮਿਕ ਸਟੇਟ ਦੇ ਨਾਲ ਜਾਂ ਉਹ ਤਾਂ ਰੈਡੀਕਲ ਇਸਲਾਮ ਕਹਿੰਦਾ ਵਾਰ ਨੂੰ ਕਨਕਲੂਜਨ ਤੱਕ ਲਿਜਾਵਾਂਗੇ, ਤੇ ਹੁਣ ਇਹ ਮੈਸੇਜ ਕੌਣ ਦੇਣਾ ਚਾਹੁੰਦਾ ਹੈ ਕਿ ਜੀ ਪਾਕਿਸਤਾਨ ਦੇ ਵਿੱਚ ਦੇਖੋ ਇਸਲਾਮਿਕ ਸਟੇਟ ਵਾਲੇ ਤਾਂ ਪਾਕਿਸਤਾਨ 'ਚ ਬੈਠੇ ਨੇ, ਉਹ ਇਹ ਵਾਕਿਆਤ ਕਰ ਰਹੇ ਨੇ।
ਜੀ।
ਹੁਣ ਕਈਆਂ ਨੂੰ ਇਹ ਲੱਗੇਗਾ ਕਿ ਜੀ ਦੇਖੋ ਆਪਣੇ ਆਪ ਨੂੰ ਕੌਣ ਉਡਾਏਗਾ, ਕੋਈ ਪੈਸੇ ਲੈ ਕੇ ਉਡਾਏਗਾ ਤਾਂ ਉਹਨੇ ਤਾਂ ਉੱਡ ਜਾਣਾ, ਕੀ ਕਰਨਾ ਹੈ ਔਰ india ਦਾ ਕਿਵੇਂ? ਇਵੇਂ ਨਹੀਂ ਹੁੰਦਾ। ਜਦੋਂ ਤੁਸੀਂ ਏਜੰਸੀਆਂ ਦਾ ਕੰਮ ਕਰਨ ਦਾ ਢੰਗ ਦੇਖਦੇ ਹੋ ਤੇ ਫਿਰ ਬਹੁਤ ਵਾਰ ਜਿਹੜੇ ਮਦਰਸਿਆਂ 'ਚ ਬੈਠੇ ਇਸ ਕਿਸਮ ਦਾ ਜਿਹਾਦ ਕਰਨ ਦੀ ਗੱਲ ਕਰਨ ਵਾਲੇ ਨੇ ਜਾਂ ਕੋਈ ਹੋਰ ਨੇ, ਉਹ ਜਿਹੜੇ ਨੇ ਉਹ ਕਿਤੇ ਨਾ ਕਿਤੇ ਕਿਸੇ ਦੀ ਪੇਰੋਲ ਤੇ ਹੁੰਦੇ ਨੇ। ਜਿਹੜੇ ਆਮ ਬੱਚੇ ਜਿਹੜੇ ਕਿ ਮਦਰਸਿਆਂ 'ਚ ਜਾਂਦੇ ਨੇ ਜਾਂ ਕੋਈ ਹੋਰ ਜਾਂਦੇ ਨੇ, ਉਹਨਾਂ ਨੂੰ ਤਾਂ ਉਹੀ ਦੱਸਿਆ ਜਾਂਦਾ ਹੈ ਕਿ ਭਾਈ ਜੇ ਤੁਸੀਂ ਇਸਲਾਮ ਦੇ ਨਾਂ ਦੇ ਉੱਤੇ ਔਰ ਜਿਹਾਦ ਦੇ ਲਈ ਆਪਣਾ ਆਪ ਕੁਰਬਾਨ ਕਰੋਗੇ ਤਾਂ ਫਿਰ ਤੁਹਾਨੂੰ ਜਿਹੜੀ ਹੈ ਜੰਨਤ ਨਸੀਬ ਹੋਏਗੀ ਔਰ ਦੂਸਰਾ ਉਸ ਸਾਰੇ ਨਾਲ ਜੁੜਿਆ ਹੋਇਆ ਵਰਤਾਰਾ ਜਿਹੜਾ ਉਹ ਤੁਹਾਨੂੰ ਮਿਲੇਗਾ।
ਜੀ।
ਸੋ ਕੁੱਲ ਮਿਲਾ ਕੇ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਇੱਕ ਤਾਂ ਇਹ ਹੈ ਵੀ ਉਹ ਕਈ ਤਾਂ ਇੰਨੀ ਛੋਟੀ ਉਮਰ ਦੇ ਹੁੰਦੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ, ਦੂਜੇ ਬ੍ਰੇਨ ਵਾਸ਼ਡ ਹੁੰਦੇ ਨੇ। ਲੇਕਿਨ ਇਸ ਸਾਰੇ ਦੇ ਪਿੱਛੇ ਇੱਕ ਰਿੰਗ ਚੱਲ ਰਹੀ ਹੁੰਦੀ ਹੈ ਔਰ ਇਹ ਰਿੰਗ ਜਦੋਂ ਇਹਦੀ ਸ਼ੁਰੂਆਤ ਜਦੋਂ ਅਸੀਂ ਦੇਖਦੇ ਹਾਂ, ਜਦੋਂ ਸੋਵੀਅਤ ਯੂਨੀਅਨ ਅਫਗਾਨਿਸਤਾਨ ਦੇ ਵਿੱਚ ਆ ਕੇ ਬੈਠਾ ਔਰ ਅਮਰੀਕਨਾਂ ਨੂੰ ਲੱਗਦਾ ਸੀ ਕਿ ਵੀ ਇਹ ਮੌਕਾ ਹੈ, ਇਹਨਾਂ ਨੂੰ ਕਿਵੇਂ ਅਸੀਂ ਕਰੀਏ, ਪਾਕਿਸਤਾਨ 'ਚ ਟਿਕਾਣਾ ਬਣਾਇਆ। ਸੋ ਇਹ ਜਿਹੜੇ ਅੱਜ ਜਿਹੜੇ ਮਦਰਸੇ ਇਸ ਕਿਸਮ ਦੀ ਨਫ਼ਰਤ ਵਾਲੇ ਐਲੀਮੈਂਟਸ ਨੂੰ ਪੈਦਾ ਕਰ ਰਹੇ ਨੇ, ਇਹ ਤਾਂ ਦੇਣ ਇਹਨਾਂ ਦੀ ਹੈ। ਔਰ ਉੱਥੇ ਉਹਨਾਂ ਨੇ ਮੁਜਾਹਿਦੀਨ, ਹੋਲੀ ਵਾਰੀਅਰ ਦੇ ਨਾਂ ਥੱਲੇ ਕ੍ਰੀਏਟ ਕਰਨੇ ਸ਼ੁਰੂ ਕੀਤੇ ਔਰ ਜਿਉਂ ਹੀ ਅਫਗਾਨਿਸਤਾਨ ਦੇ ਵਿੱਚ ਸੋਵੀਅਤ ਯੂਨੀਅਨ ਹਾਰਿਆ, ਫੌਜ ਉਹਨਾਂ ਦੀ ਨਿਕਲੀ, ਅਮਰੀਕਨਾਂ ਨੇ ਆਪਣਾ ਬਿਸਤਰਾ ਬੰਨ੍ਹਿਆ ਤੇ ਇੱਥੇ ਆ ਗਏ। ਨਤੀਜੇ ਦੇ ਤੌਰ ਤੇ ਉਹ ਜਿਹੜੀ ਫੈਕਟਰੀ ਇਹਨਾਂ ਨੇ ਕ੍ਰੀਏਟ ਕੀਤੀ ਔਰ ਇਨ ਦਾ ਮੀਨ ਟਾਈਮ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਊਦੀ ਅਰੇਬੀਆ, ਜਿਨ੍ਹਾਂ ਦੇ ਵਿੱਚ ਵਹਾਬੀ ਇਸਲਾਮ ਦਾ ਇੱਕ ਆਪਣਾ ਉਹਨਾਂ ਦਾ ਪਾਰਟ ਹੈ, ਉਹਨਾਂ ਨੇ ਵੀ ਇਹਨਾਂ ਨੂੰ ਫੰਡਿੰਗ ਕੀਤੀ।
ਜੀ।
ਔਰ ਜਿਹੜੀ ਪੋਲੀਟੀਕਲ ਲੈਵਲ ਦੇ ਉੱਤੇ ਉੱਥੇ ਫੇਲਿਓਰ ਹੈ ਕਿ ਤੁਸੀਂ ਆਮ ਬੱਚਿਆਂ ਦੇ ਲਈ ਕੋਈ ਚੰਗੇ ਸਕੂਲ, ਚੰਗੀ ਐਜੂਕੇਸ਼ਨ ਦੇ, ਉੱਥੇ ਵੀ ਭਾਰਤ ਵਾਂਗ ਇੰਨਾ ਕੁ ਗੈਪ ਹੈ ਅਮੀਰ ਔਰ ਗਰੀਬ 'ਚ ਕਿ ਅਮੀਰਾਂ ਦੇ ਬੱਚੇ ਤਾਂ ਸਟੈਂਡਰਡ ਕੋਈ ਸੈਕਰਡ ਹਾਰਟ, ਕੋਈ ਮਦਰ ਜੀਸਸ ਮੈਰੀ ਤੇ ਕੋਈ ਜੀਸਸ ਔਰ ਕੋਈ ਦੂਜੇ ਸਕੂਲਾਂ 'ਚ, ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਨੇ ਤੇ ਆਮ ਲੋਕਾਂ ਦੇ ਲਈ ਕੁਝ ਵੀ ਨਹੀਂ ਹੈ ਸਕੂਲ।
ਜੀ।
ਪਬਲਿਕ ਸਕੂਲਾਂ ਦੇ ਵਿੱਚ ਸਾਡਾ ਵੀ ਉੱਧਰ ਇਹੀ ਹਾਲ ਹੈ ਕਿ ਬਈ ਕਿਤੇ ਬੂਹੇ ਨਹੀਂ ਨੇ, ਕਿਤੇ ਬਾਰੀਆਂ ਨਹੀਂ ਨੇ, ਕੋਈ ਪੱਖਾ ਨਹੀਂ ਹੈ, ਦਰਖਤਾਂ ਦੇ ਥੱਲੇ ਬਹਿੰਦੇ ਨੇ। ਉਹਨਾਂ ਹਾਲਾਤਾਂ 'ਚ ਜੇ ਮਾਪਿਓ ਨੂੰ ਕੋਈ ਉਹ ਮਦਰਸਿਆਂ 'ਚ ਭੇਜਦੇ ਨੇ, ਉੱਥੇ ਚਲੋ ਚਾਰ ਅੱਖਰ ਉਹ ਸਿੱਖਦੇ ਵੀ ਨੇ, ਪਰ ਉੱਥੇ ਹੀ ਉਹਨਾਂ ਦੀ ਵਲਨਰੇਬਿਲਿਟੀ ਸ਼ੁਰੂ ਹੁੰਦੀ ਹੈ। ਸੋ ਮੈਂ ਸਮਝਦਾ ਹਾਂ ਵੀ ਇਸ ਵੇਲੇ ਜਿਹੜੀਆਂ ਦੋਨੋਂ ਹੀ ਧਿਰਾਂ ਨੇ, ਭਾਰਤ ਔਰ ਪਾਕਿਸਤਾਨ, ਇਹ ਵਨ ਅਪਮੈਨਸ਼ਿਪ ਵੀ ਕਰ ਰਹੀ ਹੈ ਔਰ ਇਹ ਪ੍ਰੋਕਸੀ ਵਾਰ ਇੱਕ ਕਿਸਮ ਦੀ ਚੱਲ ਰਹੀ ਹੈ। ਔਰ ਜੇ ਇਧਰ ਮਦਰਸਾ ਕਲਚਰ ਇਸ ਕਿਸਮ ਦੀ ਹੇਟਰੇਡ ਨੂੰ ਪੈਦਾ ਕਰ ਰਿਹਾ ਹੈ, ਜਿਹਨੂੰ ਫਿਰ ਏਜੰਸੀਆਂ ਦੇ ਖਾਸ ਲੋਕ ਕੰਟਰੋਲ ਕਰਦੇ ਨੇ, ਤੇ ਤੁਸੀਂ ਇਧਰਲੇ ਸੈਟਅਪ 'ਚ ਦੇਖੋ, ਆਰਐਸਐਸ ਦੇ ਫੁੱਟ ਸੋਲਜਰ ਜਿਹੜੇ ਕਿ ਮਿਲੀਅਨਸ ਦੀ ਜਿਨ੍ਹਾਂ ਦੀ ਗਿਣਤੀ ਹੈ, ਉਹ ਗਰੀਬ ਦਲਿਤਾਂ ਦੇ ਬੱਚੇ, ਆਦੀਵਾਸੀਆਂ ਦੇ ਬੱਚੇ ਜਿਨ੍ਹਾਂ ਨੂੰ ਘਰਾਂ ਤੋਂ ਦੂਰ ਲੈ ਜਾਂਦੇ ਨੇ ਔਰ ਉਹਨਾਂ ਨੂੰ ਹਜ਼ਾਰਾਂ ਦੀ ਗਿਣਤੀ 'ਚ ਜਿਹੜੀਆਂ ਇਹਨਾਂ ਦੀਆਂ ਸ਼ਿਸ਼ੂ ਸੰਸਥਾਵਾਂ ਨੇ ਆਰਐਸਐਸ ਦੀਆਂ, ਉਹਦੇ 'ਚ ਉਹਨਾਂ ਨੂੰ ਰੱਖ ਕੇ ਉਵੇਂ ਹੀ ਟ੍ਰੇਨਡ ਕਰ ਰਹੇ ਨੇ ਮੈਂਟਲੀ ਹਿੰਦੂਤਵਾ ਦੇ ਲਈ ਔਰ ਘੱਟ ਗਿਣਤੀਆਂ ਲਈ ਨਫ਼ਰਤ, ਇਸਲਾਮ ਲਈ, ਈਸਾਈਆਂ ਲਈ।
ਜੀ
ਸੋ ਸਿਰਫ ਫਰਕ ਇੰਨਾ ਹੈ ਵੀ ਇਧਰਲਿਆਂ ਦਾ ਜ਼ਿਕਰ ਜ਼ਿਆਦਾ ਹੁੰਦਾ ਹੈ ਕਿਉਂਕਿ ਵੈਸਟ ਨੂੰ ਵੀ ਇਹ ਸੂਟ ਕਰਦਾ ਔਰ ਇਧਰ ਇਹ ਆ ਨਹੀਂ ਰਿਹਾ। ਲੇਕਿਨ ਭਾਰਤ ਦੇ ਵਿੱਚ ਵੀ ਜਦੋਂ ਅਸੀਂ ਜਿਵੇਂ ਜ਼ਿਕਰ ਕੀਤਾ ਸੀ ਕਿ ਭਾਈ ਕਿਸ ਕਿਸਮ ਦੀਆਂ ਸਪਾਈ ਰਿੰਗਸ ਰਨ ਹੋ ਰਹੀਆਂ, ਜਿਨ੍ਹਾਂ ਦੇ ਵਿੱਚ ਬੀਜੇਪੀ ਆਰਐਸਐਸ ਵਾਲੇ ਇਨਵੋਲਵ ਨੇ, ਔਰ ਜੇ ਅਭਿਨਵ ਭਾਰਤ ਜਾਂ ਕਰਨਲ ਪ੍ਰੋਹਤ ਜਾਂ ਸਾਧਵੀ ਪ੍ਰਗਿਆ ਉਹਨਾਂ ਦਾ ਉਹ ਸਾਰਾ ਪਾਰਟ ਸੀ, ਤਾਂ ਕੌਣ ਉਹਦੇ ਚ ਇਨਵੋਲਵ ਸੀ?
ਜੀ
ਸੋ ਕੁੱਲ ਮਿਲਾ ਕੇ ਅਸੀਂ ਇਹ ਸਮਝਦੇ ਹਾਂ ਕਿ ਵੀ ਇਹ ਇੱਕ ਬੜੀ ਦੁਖਦਾਈ ਗੱਲ ਹੈ ਕਿ ਅੱਜ ਇਸ ਲੜਾਈ ਦੇ ਵਿੱਚ ਮੁਲਕ ਲੜਦੇ ਨੇ, ਫੌਜਾਂ ਲੜਦੀਆਂ ਨੇ, ਕੋਈ ਉਹਨਾਂ ਦਾ ਕੋਈ ਉਹਦਾ ਕੋਈ ਲਾਈਨ ਡਰਾ ਹੁੰਦੀ ਹੈ। ਪੁਰਾਣੇ ਵੇਲੇ 'ਚ ਉਹਨੂੰ ਧਰਮ ਯੁੱਧ ਕਹਿੰਦੇ ਸੀ, ਉਹਦੇ 'ਚ ਕੋਈ ਉਹਦੇ ਅਸੂਲ ਹੁੰਦੇ ਸੀ।
ਜੀ
ਪਰ ਜੇ ਤੁਸੀਂ ਹਸਪਤਾਲਾਂ ਨੂੰ, ਸਕੂਲਾਂ ਨੂੰ, ਮਜ਼ਹਬਾਂ ਦੇ ਜਿਹੜੇ ਪਵਿੱਤਰ ਥਾਂ ਨੇ ਉਹਨਾਂ ਨੂੰ ਟਾਰਗੇਟ ਕਰਦੇ ਹੋ, ਬੇਗੁਨਾਹ ਨੂੰ ਕਰਦੇ ਹੋ, ਤੇ ਇਹ ਕਿੱਥੇ ਇਹਨਾਂ ਨੂੰ ਢੋਈ ਮਿਲੇਗੀ ਤੇ ਕਿਹੜੇ ਰੱਬ ਨੂੰ ਕੌਣ ਖੁਸ਼ ਕਰ ਰਿਹਾ ਹੈ? ਤੇ ਇਹਦੇ ਚੋਂ ਨਫ਼ਰਤ ਦੇ ਨਾਲ ਨਫ਼ਰਤ ਹੀ ਬੀਜੀ ਜਾਂਦੀ ਹੈ, ਨਫ਼ਰਤ ਹੀ ਨਿਕਲਦੀ ਹੈ, ਨਫ਼ਰਤ ਹੀ ਵੱਢੀ ਜਾਂਦੀ ਹੈ ਔਰ ਇਹ ਤਬਾਹੀ ਤੋਂ ਬਿਨਾਂ ਫਿਰ ਕੁਝ ਹੋਰ ਨਹੀਂ ਰਹਿ ਜਾਂਦਾ। ਸੋ ਮੈਂ ਇਸ ਦੇ ਲਈ ਜਿਹੜਾ ਦੁੱਖ ਦਾ ਵੀ ਇਜ਼ਹਾਰ ਕਰਦਾ ਕਿ ਭਾਈ ਇਸ ਕਿਸਮ ਦਾ ਜਿਹੜਾ ਵਾਕਿਆ ਔਰ ਲਗਾਤਾਰਤਾ ਨਾਲ ਇਹ ਛੇਵਾਂ ਸੱਤਵਾਂ ਵਾਕਿਆ ਹੋਇਆ ਔਰ ਇਸ ਦੀ ਅਸੀਂ ਜਿਹੜੀ ਹੈ ਪੁਰਜ਼ੋਰ ਨਿਖੇਧੀ ਕਰਦੇ ਹਾਂ।
ਜੀ ਨਿਖੇਧੀ ਕਰਦੇ ਹਾਂ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.